ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। ਇੱਕ ਰੁਪਈਏ ਨੂੰ ਸਵਾ ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ ਰੰਗਲਾ ਡਾਟ ਪੰਜਾਬ ਡਾਟ ਜੀ O V dot ਇਨ ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਸ਼ੋਅ ਸਾਰੀ ਉਮਰ ਹੀ ਲਾਉਣੇ ਆ, ਸੋ ਸਾਡਾ ਫਰਜ਼ ਆ। ਅੱਜ ਸਾਡੇ ਭੈਣ ਭਰਾ ਜਦੋਂ ਇਹ ਮੁਸੀਬਤ ਦੇ ਵਿੱਚ ਹੜ੍ਹਾਂ ਕਰਕੇ ਲੋਕਾਂ ਦੇ ਘਰ ਟੁੱਟ ਗਏ, ਸਾਡੇ ਤੋਂ ਨਹੀਂ ਵੇਖਿਆ ਗਿਆ, ਸਾਡੇ ਤੋਂ ਨਹੀਂ ਜਰਿਆ ਗਿਆ। ਜਿੰਨਾ ਟਾਈਮ ਵੀ ਆ, ਜਿਹੜੇ ਨਿੱਕੇ ਜ਼ਿਮੀਦਾਰ ਆ, ਉਦੋਂ ਬਾਅਦ ਵੀ ਜਿਨ੍ਹਾਂ ਨੂੰ ਟਰੈਕਟਰ ਚਾਹੀਦਾ ਹੋਊਗਾ, ਠੀਕ ਆ, ਉਹ ਸਾਡੇ ਵੱਲੋਂ ਮੰਨ ਲਓ ਉਹਨਾਂ ਕੋਲ ਪਹੁੰਚ ਕੇ ਤੇ ਮੰਨ ਲਓ ਦੋ ਤਿੰਨ ਦਿਨਾਂ ਲਈ ਜਿਵੇਂ ਜਿਵੇਂ ਵੀ ਤੇ ਗਲੋਬਲ ਵਾਲੇ ਆਪਣੇ ਸੰਗਤ ਦੇ ਨਾਲ ਖੜਨਗੇ, ਕਿਉਂਕਿ ਅਗਲਿਆਂ ਦਾ ਦੁੱਖ ਆ। ਪਰ ਆਪਾਂ ਐਜ਼ ਆਪਦੇ ਪੰਜਾਬੀਅਤ ਦੇ ਨਾਤੇ ਵੀ ਆਪਾਂ ਅਗਲੇ ਦਾ ਦੁੱਖ ਵੰਡਾ ਸਕਦੇ ਆ। ਵੰਡਾ ਕਿਵੇਂ ਸਕਦੇ ਆ? ਜਦੋਂ ਆਪਾਂ ਆਪਦੇ ਭਰਾਵਾਂ ਦੀ ਉੱਥੇ ਜਾ ਕੇ ਗਰਾਊਂਡ ਲੈਵਲ ਤੇ ਪਹੁੰਚ ਕੇ ਮਦਦ ਕਰਾਂਗੇ। ਪਰ ਅਸੀਂ ਸੇਵਾ ਆਹ ਤਰੀਕੇ ਨਾਲ ਕਰ ਰਹੇ ਹਾਂ ਵੀ ਪਤਾ ਲੱਗੇ, ਕਿਉਂਕਿ ਮੈਨੂੰ ਵੇਖ ਕੇ ਜਿਹੜਾ ਵੀ ਆਪਦੇ ਘਰੇ ਬੈਠਾ ਉਹਨੂੰ ਉਹਨੂੰ ਪਤਾ ਲੱਗੇ ਯਾਰ ਅਸੀਂ ਘਰੇ ਬੈਠੇ ਹਾਂ ਵੀ ਵੀ MankirtAulakh ਹੋਣੀ ਗਰਾਊਂਡ 'ਚ ਆ ਕੇ ਮਿਹਨਤ ਕਰ ਸਕਦੇ ਆ, ਸਾਨੂੰ ਕੀ ਹੋਇਆ। ਹੁਣ ਆਪਾਂ ਆਪਾਂ ਤਾਂ ਘਰੇ ਆਪਦੇ ਬੈੱਡਾਂ ਤੇ ਸੌ ਜਾਣਾ ਹਨਾ, ਜਿਹੜੇ ਜਿਹੜੇ ਘਰ ਆ ਉੱਥੇ ਯਾਰ ਸੌਣ ਨੂੰ ਵਿਚਾਰਿਆਂ ਦੇ ਇੰਨਾ ਨਾ ਪਾਣੀ, ਉਹ ਕਿੱਥੇ ਸੌਣਗੇ? ਕੰਮਕਾਰ ਵੀ ਕਰੀ ਚੱਲੋ, ਪਰ ਦਸ ਦਿਨਾਂ 'ਚ ਜੇ ਇੱਕ ਗੇੜਾ ਦੋ ਗੇੜੇ ਲੱਗਦੇ ਆ, ਸੋ ਜ਼ਰੂਰ ਲਾਓ ਤੇ ਆਪਣੇ ਪੰਜਾਬ ਨਾਲ, ਆਪਣੇ ਪੰਜਾਬੀਅਤ ਨਾਲ ਖੜਨਾ ਸਾਡਾ ਫਰਜ਼ ਆ। ਮੈਂ ਪਹਿਲਾਂ ਵੀ ਕਹਿੰਦਾ ਸੀ, ਸਾਡੀ ਮਾਂ, ਆਪਣੀ ਮਾਂ ਨੂੰ ਅਸੀਂ ਮਾਂ ਨਹੀਂ ਕਹਿਣਾ, ਫਿਰ ਕਿਸੇ ਦੀ ਕੀ ਲੱਗਦੀ ਹੈ ਨਾ।
ਬਾਈ ਜੀ, ਅੱਜ ਫਿਰ ਵਾਹਿਗੁਰੂ ਦਾ ਓਟ ਆਸਰਾ ਲੈਣ ਲਈ ਤੁਸੀਂ ਪਹੁੰਚੇ ਹੋ ਤੇ ਲੋਕਾਂ ਦੇ ਵਿੱਚ ਫਿਰ ਇੱਕ ਹੀ ਉਮੀਦ ਜਿਹੜੀ ਕਿ ਜ਼ਰੂਰ ਜਾਗੇਗੀ।
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਮੇਰੀ ਟੀਮ ਮੇਰੇ ਨਾਲ ਆ, ਮੇਰਾ ਵੱਡਾ ਭਰਾ ਸਿਮਰਨ ਹੁੰਦਲ, ਰੂਪਾ ਸੁਹਾਣਾ, ਤੇ ਅਸੀਂ ਜਿਵੇਂ ਹੜ੍ਹਾਂ ਦੇ ਵਿੱਚ ਸਾਡਾ ਫਰਜ਼ ਬਣਦਾ ਸੀ, ਠੀਕ ਆ, ਆਪਦੇ ਇਕੱਲਾ ਸਾਡਾ ਨਹੀਂ, ਹਰ ਪੰਜਾਬ ਦੇ ਬੱਚੇ ਦਾ ਫਰਜ਼ ਬਣਦਾ। ਸੋ ਮੈਂ ਮੇਰੀ ਟੀਮ ਲੈ ਕੇ, ਮੇਰਾ ਭਰਾ ਰੂਪਾ, ਸਿਮਰਨ, ਸਾਰੇ ਖਾਲਸਾ ਜੀ ਹੋਣੀ ਸਾਰੇ ਪਹੁੰਚੇ ਆ ਜੀ, ਤੇ ਅਸੀਂ ਆਪਦੀ ਸੇਵਾ ਰੈਗੂਲਰ ਕਰ ਰਹੇ ਹਾਂ। ਤੇ ਅਸੀਂ ਦਸ ਟਰੈਕਟਰ ਪਿਛਲੀ ਵਾਰੀ ਲੈ ਕੇ ਗਏ ਸੀ, ਤੇ ਦਸ ਟਰੈਕਟਰ ਤੇ ਪਿੰਡੋਂ ਪਿੰਡੀ ਜਾ ਕੇ ਸੇਵਾ ਕਰਕੇ ਆਵਾਂਗੇ। ਬਾਕੀ ਰੂਪੇ ਨੇ ਰੂਪਾ ਪਹਿਲਾਂ ਇੱਕ ਵਾਰੀ ਏਰੀਏ 'ਚ ਜਾ ਕੇ ਵੇਖ ਕੇ ਆਇਆ, ਰੂਪਾ ਕਹਿੰਦਾ ਵੀ ਬਹੁਤ ਜ਼ਿਆਦਾ ਨੁਕਸਾਨ ਆ, ਜਿਹਦੇ ਵਿੱਚ ਕੀ
ਜੀ। ਕਿਹੜਾ ਏਰੀਆ ਬਾਈ ਮੁੱਖ ਜਿਹੜਾ?
Firozpur area, Firozpur area main ਦੇਖ ਕੇ ਆਏ।
ਜੀ ਜੀ।
ਤੇ ਬਾਕੀ ਤੇ ਜੋ ਅਸੀਂ ਪਿਛਲੀ ਵਾਰੀ ਜੋ ਸੇਵਾ ਕੀਤੀ ਸੀ, ਸੋ ਘਰ ਘਰ ਪਹੁੰਚ ਕੇ ਸੇਵਾ ਕਰਾਂਗੇ ਜੀ, ਠੀਕ ਆ।
ਹੂੰ ਹੂੰ
ਤੇ ਬਾਕੀ ਟਰੈਕਟਰਾਂ ਦੀ ਸੇਵਾ ਅਸੀਂ ਆਪਣੇ ਬਾਬਾ ਜੀ ਬਾਬਾ ਸਤਨਾਮ ਸਿੰਘ ਜੀ, ਜੋ ਪਿਛਲੀ ਵਾਰੀ ਅਸੀਂ ਗਏ ਸੀ ਗੁਰੂ ਕੇ ਬਾਗ, ਜਿੱਥੇ ਪੁਲ ਪੁਲ ਵਾਲਾ ਹੋਇਆ ਸੀ, ਜਦੋਂ ਉੱਥੇ ਬੰਨ੍ਹ ਵਾਲਾ ਨਾ ਛੇ ਲੱਖ ਦੀ ਸੇਵਾ ਜਦੋਂ ਆਪਾਂ ਕਰਕੇ ਆਏ ਆ, ਉਦੋਂ ਬਾਬਿਆਂ ਨੂੰ ਅਸੀਂ ਕਹਿ ਕੇ ਆਏ ਸੀ ਵੀ ਦਸ ਲੱਖ ਆਪਣੇ ਦਸ ਟਰੈਕਟਰ ਦਸ ਟਰੈਕਟਰ ਦੀ ਅਸੀਂ ਲੈ ਕੇ ਆਵਾਂਗੇ ਅਗਲੀ ਵਾਰੀ।
ਹੂੰ ਜੀ ਜੀ।
ਤੇ ਵਿੱਚੋਂ ਜੇ ਮੇਰਾ ਸ਼ੋਅ ਸੀ ਆਪਣਾ ਲਖਨਊ ਯੂਪੀ ਦੇ ਵਿੱਚ, ਤੇ ਮੇਰੇ ਦੋ ਦੋ ਸ਼ੋਅ ਇਕੱਠੇ ਆ ਗਏ ਸੀ, ਮੈਨੂੰ ਯੂਪੀ ਦਿਨ ਥੋੜ੍ਹੇ ਜ਼ਿਆਦਾ ਲੱਗ ਗਏ।
ਜੀ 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 ਬਿਲਕੁਲ।
ਤੇ ਹੁਣ ਅਸੀਂ ਪਹੁੰਚੇ ਹਾਂ, ਹੁਣ ਕੱਲ੍ਹ ਸਾਰੀ ਸਾਧ ਸੰਗਤ ਅਸੀਂ ਆਪਣਾ ਫਿਰੋਜ਼ਪੁਰ ਪਹੁੰਚ ਰਹੇ ਹਾਂ। ਤੇ ਬਾਬਾ ਜੀ ਹੁਣ
ਤੁਹਾਡੀ ਪੋਸਟਾਂ ਵੀ ਲੋਕ ਲਗਾਤਾਰ ਦੇਖ ਰਹੇ ਨੇ। ਤੁਸੀਂ ਕਹਿ ਰਹੇ ਹੋ ਕਿ ਮੈਨੂੰ ਫਿਲਮਾਂ ਕਰਾਓ, ਮੇਰੇ ਕੋਲੋਂ ਸਟੇਜਾਂ ਲਵਾਓ, ਵਿਆਹਾਂ ਵਾਲੀ ਹੁਣੇ ਬੁਕਿੰਗ ਕਰਾਓ, ਪਰ ਮੈਂ ਜਿਹੜਾ ਸਮਰਪਿਤ ਹੈਗਾ ਉਹ ਹੜ੍ਹ ਪੀੜਤਾਂ ਲਈ ਹੈਗਾ।
ਨਹੀਂ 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 ਸ਼ੋਅ ਵੀਰੇ ਸਾਰੀ ਉਮਰ ਹੀ ਲਾਏ ਆ, ਸਾਰਾ ਸਾਰੀ ਉਮਰ ਕਮਾਈ ਕੀਤੀ ਹੈ, ਕਮਾਈ ਚੋਂ ਹੀ ਇਹ ਪੈਸਾ ਲੈ ਕੇ ਲੋਕਾਂ ਕੋਲ ਪਹੁੰਚੇ ਆ ਨਾ, ਲੋਕਾਂ ਦੀ ਮਦਦ ਲਈ ਪਹੁੰਚੇ ਆ।
ਹੂੰ
ਸ਼ੋਅ ਸਾਰੀ ਉਮਰ ਹੀ ਲਾਉਣੇ ਆ। ਸੋ ਸਾਡਾ ਫਰਜ਼ ਆ, ਅੱਜ ਸਾਡੇ ਭੈਣ ਭਰਾ ਜਦੋਂ ਇਹ ਮੁਸੀਬਤ ਦੇ ਵਿੱਚ ਹੜ੍ਹਾਂ ਕਰਕੇ ਲੋਕਾਂ ਦੇ ਘਰ ਟੁੱਟ ਗਏ, ਸਾਡੇ ਤੋਂ ਨਹੀਂ ਵੇਖਿਆ ਗਿਆ, ਸਾਡੇ ਤੋਂ ਨਹੀਂ ਜਰਿਆ ਗਿਆ, ਠੀਕ ਆ। ਸੋ ਅਸੀਂ ਜੋ ਵਾਹਿਗੁਰੂ ਨੇ, ਠੀਕ ਆ, ਆਪਦੇ ਆਪਦੀ ਹੈਸੀਅਤ ਦੇ ਹਿਸਾਬ ਨਾਲ ਅਸੀਂ, ਠੀਕ ਆ, ਲੋਕਾਂ ਦੀ ਸੇਵਾ ਕਰ ਰਹੇ ਹਾਂ, ਆਪਦੇ ਪੰਜਾਬ ਦੇ ਬੱਚੇ ਆ, ਪੰਜਾਬ ਲਈ ਖੜ੍ਹ ਰਹੇ ਹਾਂ। ਤੇ ਟਰੈਕਟਰਾਂ ਦੀ ਸੇਵਾ ਜਿਹੜੀ ਕਿ ਅਸੀਂ ਉਹ ਟਾਈਮਾਂ 'ਚ ਉਦੋਂ ਜਿੱਦਣ ਅਸੀਂ ਗਏ ਸੀ ਸਭ ਤੋਂ ਪਹਿਲੀ ਵਾਰੀ ਟਰੈਕਟਰ ਦੀ ਸੇਵਾ, ਠੀਕ ਆ, ਉਹ ਅਸੀਂ ਐਤਕੀ ਸਾਡਾ ਦੂਜਾ ਗੇੜਾ, ਤੇ ਦਸ ਟਰੈਕਟਰ ਹੋ ਗਏ, ਦਸ ਐਤਕੀ ਹੋ ਜਾਣਗੇ ਵੀਹ ਟਰੈਕਟਰਾਂ ਨਾਲ, ਤੇ ਅਸੀਂ ਪਹੁੰਚ ਰਹੇ ਹਾਂ ਜੀ। ਇਹ ਇਹ ਜਿਹੜੇ ਟਰੈਕਟਰ ਨੇ, ਇਹ ਟਰੈਕਟਰ ਨੇ ਇਹ ਆਪਣਾ ਸੰਤਾਂ ਕੋਲ ਨੇ, ਸੰਤਾਂ ਨੂੰ ਜਿਹੜੇ ਕਾਰ ਸੇਵਾ ਵਾਲੇ ਬਾਬੇ ਆ, ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਵਾਲੇ।
ਜੀ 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 ਹੂੰ ਜੀ ਜੀ।
ਹੁਣ ਅਸੀਂ ਜਿੰਨੇ ਟਰੈਕਟਰ ਆ, ਜਿਵੇਂ ਪਹਿਲਾਂ ਅਸੀਂ ਇੱਕ ਸੰਸਥਾ ਨੂੰ ਦਿੱਤੇ ਆ, ਠੀਕ ਆ, ਆਪਣਾ ਗਲੋਬਲ ਸਿੱਖ ਵਾਲੇ, ਅਸੀਂ ਗਲੋਬਲ ਸਿੱਖ ਨੂੰ, ਅਸੀਂ ਜਿਹੜਾ ਗਲੋਬਲ ਸਿੱਖ ਤੇ ਮੁੰਡਾ ਕੰਮ ਕਰਦਾ, ਉਹ ਮੁੰਡਾ ਬਹੁਤ ਵਧੀਆ ਮੁੰਡਾ, ਕਿਉਂਕਿ ਉਹ ਸਾਡਾ ਭਰਾ ਆ, ਉਹਦੇ ਨਾਲ ਸਾਡਾ ਵਧੀਆ, ਉਹਦੇ ਨਾਲ ਸਾਡਾ ਪਿਆਰ ਬਣਿਆ।
ਜੀ ਗਲੋਬਲ ਜੀ ਜੀ ਜੀ। ਹੂੰ ਹੂੰ
ਜਦੋਂ ਅਸੀਂ ਕਿਸਾਨ ਕਿਸਾਨੀ ਅੰਦੋਲਨ ਦੇ ਵਿੱਚ ਉਹ ਸਿੱਖ ਖਾਲਸਾ ਐਡ ਨਾਲ ਸੀ, ਤੇ ਸੋ ਅਸੀਂ ਜਿਹੜੇ ਦਸ ਟਰੈਕਟਰ ਉਹਨਾਂ ਨੂੰ ਦਿੱਤੇ ਆ, ਉਹ ਟਰੈਕਟਰ ਆਪਣਾ ਲਾਈਫ ਟਾਈਮ ਲਈ, ਉਹ ਜਦੋਂ ਤਾਂ ਇਹ ਹੜ੍ਹ ਵਾਲਾ ਚੀਜ਼ ਠੀਕ ਹੋ ਗਈ, ਠੀਕ ਆ, ਹੜ੍ਹ ਤੱਕ ਦੋ ਸਾਲ ਤਾਂ ਅਜੇ ਲੋਕਾਂ 'ਚ ਹੀ ਆ, ਉਦੋਂ ਬਾਅਦ ਵੀ ਕਿਉਂਕਿ ਟਰੈਕਟਰ ਦੀ ਉਮਰ ਕਿੰਨੀ ਆ, ਲਾਈਫ ਵੀਹ ਸਾਲ ਲਾ ਲਓ, ਜਿੰਨਾ ਟਾਈਮ ਵੀ ਆ, ਜਿਹੜੇ ਨਿੱਕੇ ਜ਼ਿਮੀਂਦਾਰ ਆ, ਉਦੋਂ ਬਾਅਦ ਵੀ ਜਿਨ੍ਹਾਂ ਨੂੰ ਟਰੈਕਟਰ ਚਾਹੀਦਾ ਹੋਊਗਾ, ਠੀਕ ਆ, ਉਹ ਸਾਡੇ ਵੱਲੋਂ ਮੰਨ ਲਓ ਉਹਨਾਂ ਕੋਲ ਪਹੁੰਚ ਕੇ ਤੇ ਮੰਨ ਲਓ ਦੋ ਤਿੰਨ ਦਿਨਾਂ ਲਈ ਜਿਵੇਂ ਜਿਵੇਂ ਵੀ, ਤੇ ਗਲੋਬਲ ਵਾਲੇ ਆਪਣੇ ਸੰਗਤ ਦੇ ਨਾਲ ਖੜਨਗੇ।
ਬਿਲਕੁਲ ਜੀ।
ਤੇ ਬਾਕੀ ਹੁਣ ਅਸੀਂ ਟਰੈਕਟਰ, ਕਿਉਂਕਿ ਅਸੀਂ ਵੀ ਬੱਚੇ ਆ, ਚੀਜ਼ਾਂ ਸਾਨੂੰ ਵੀ ਕੋਈ ਜ਼ਿਆਦਾ ਨੌਲੇਜ ਨਹੀਂ ਹੈਗੀ। ਕੋਈ ਕਹਿੰਦਾ ਵੀ ਪਿੰਡਾਂ 'ਚ ਜਾ ਕੇ ਵੰਡੋ, ਕੋਈ ਕਹਿੰਦਾ ਕੁਛ, ਤੇ ਅਸੀਂ ਆਪਦੇ ਸਾਨੂੰ ਵੀ ਇਹ ਚੀਜ਼ ਦੀ ਕੋਈ ਜ਼ਿਆਦਾ ਨੌਲੇਜ ਨਹੀਂ ਹੈਗੀ। ਫਿਰ ਅਸੀਂ ਰੂਪੇ ਹੋਣਾ ਨੇ ਆਪਣੇ ਹੁੰਦਲ ਵੱਡੇ ਭਰਾ, ਅਸੀਂ ਆਹ ਚੀਜ਼ ਕੀਤੀ ਆ ਵੀ ਜਿਹੜੇ ਆਪਣੇ ਕਾਰ ਸੇਵਾ ਵਾਲੇ ਬਾਬੇ ਆ, ਉਹ ਗਰਾਊਂਡ ਲੈਵਲ ਲੈਵਲ ਤੇ ਗਰਾਊਂਡ ਲੈਵਲ ਤੇ ਮਿਹਨਤਾਂ ਕਰ ਰਹੇ ਆ, ਕਿਉਂਕਿ ਪੁਲ ਟੁੱਟੇ ਆ, ਇੰਨੀ ਸੰਗਤ ਉਹ ਸੇਵਾ 'ਚ ਲੱਗੀ ਆ।
ਜੀ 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 ਜੀ
ਸੋ ਅਸੀਂ ਆਹ ਫੈਸਲਾ ਕੀਤਾ ਵੀ ਆਪਣੇ ਕਾਰ ਸੇਵਾ ਵਾਲੇ ਬਾਬਿਆਂ ਨੂੰ ਟਰੈਕਟਰ ਦੀ ਸੇਵਾ ਕੀਤੀ ਜਾਵੇ, ਜਿਹਦੇ ਨਾਲ ਕੀ ਰੇਤ ਜ਼ਮੀਨਾਂ 'ਚੋਂ ਰੇਤ ਕੱਢਣ ਦਾ ਕੰਮ ਆਊਗੀ, ਠੀਕ ਹੈ, ਜ਼ਮੀਨਾਂ 'ਚੋਂ ਰੇਤ ਕੱਢਣ ਦੇ ਕੰਮ ਆਊਗੀ।
ਜੀ ਜੀ
ਉਹ ਤੋਂ ਬਾਅਦ ਜਦੋਂ ਜ਼ਿਮੀਂਦਾਰਾਂ ਦੀ ਜ਼ਮੀਨ ਦਾ ਟਾਈਮ ਆਊਗਾ ਵੀ ਵਾਹੁਣ ਦਾ, ਠੀਕ ਆ, ਕਾਰ ਸੇਵਾ ਵਾਲੇ ਬਾਬਿਆਂ ਤੋਂ ਐਨੀ ਟਾਈਮ ਤੁਸੀਂ, ਠੀਕ ਆ, ਜਿਹੜੇ ਸਾਡੇ ਦਿੱਤੀ ਸਾਡੇ ਦਿੱਤੀ
ਮਤਲਬ ਹੁਣ ਵੱਖ-ਵੱਖ ਵੀਡੀਓ ਵੀ ਆ ਰਹੀਆਂ ਨੇ, ਕਹਿੰਦੇ ਨੇ ਵੀ ਜਿਹੜਾ ਰੇਤਾ ਹੈਗਾ ਸੱਤ ਸੱਤ ਫੁੱਟ ਰੇਤ ਹੈਗੀ ਹੈ, ਵਿੱਚ ਮਿੱਟੀ ਮਿਕਸ ਹੋਈ ਪਈ ਹੈ, ਤੇ ਉਹ ਲੋਕ ਵਿਚਾਰੇ ਹੁਣ ਮੋਟਰਾਂ ਦੇ ਟਿਊਬਵੈੱਲ ਡੁੱਬੇ ਪਏ ਨੇ, ਖਤਮ ਹੋਇਆ ਪਿਆ ਸਿਸਟਮ।
ਦੇਖੋ ਦੇਖੋ ਬਹੁਤ ਬੜਾ ਪਿਛਾਂਹ ਚੱਲ ਗਿਆ ਕੰਮ, ਕਿਉਂਕਿ ਫਸਲਾਂ ਮੈਨੂੰ ਲੱਗਦਾ ਦੋ ਦੋ ਫਸਲਾਂ, ਤਿੰਨ ਤਿੰਨ, ਚਾਰ ਚਾਰ ਫਸਲਾਂ ਖਰਾਬ ਹੋਈਆਂ, ਠੀਕ ਆ।
ਜੀ ਜੀ
ਜਿਸ ਤਣ ਲੱਗੇ ਜਾਣੇ ਸੋਈ, ਹਨਾ। ਹੁਣ ਆਪਾਂ ਵੀ ਕਿਉਂਕਿ ਅਗਲਿਆਂ ਦਾ ਦੁੱਖ ਆ, ਪਰ ਆਪਾਂ ਐਜ਼ ਆਪਦੇ ਪੰਜਾਬੀਅਤ ਦੇ ਨਾਤੇ ਵੀ ਆਪਾਂ ਅਗਲੇ ਦਾ ਦੁੱਖ ਵੰਡਾ ਸਕਦੇ ਆ। ਵੰਡਾ ਕਿਵੇਂ ਸਕਦੇ ਆ? ਜਦੋਂ ਆਪਾਂ ਆਪਦੇ ਭਰਾਵਾਂ ਦੀ ਉੱਥੇ ਜਾ ਕੇ ਗਰਾਊਂਡ ਲੈਵਲ ਤੇ ਪਹੁੰਚ ਕੇ ਮਦਦ ਕਰਾਂਗੇ, ਜਿਵੇਂ ਕਿ ਸਾਡੀ ਸਾਰੀ ਇੰਡਸਟਰੀ ਬਹੁਤ ਮਦਦ ਕਰ ਰਹੀ ਆ, ਠੀਕ ਆ, ਜਿੰਨੀ ਹੋ ਰਹੀ ਆ ਉਨੀ ਮਦਦ ਕਰ ਰਹੀ ਆ। ਸੋ ਮੈਂ ਵੀ ਸੇਵਾ, ਕਹਿੰਦੇ ਆ ਵੀ ਸੇਵਾ ਇੱਕ ਹੱਥ ਨਾਲ ਕਰੋ ਤੇ ਦੂਜੇ ਨੂੰ ਪਤਾ ਨਾ ਲੱਗੇ, ਪਰ ਅਸੀਂ ਸੇਵਾ ਆਹ ਤਰੀਕੇ ਨਾਲ ਕਰ ਰਹੇ ਆ ਵੀ ਪਤਾ ਲੱਗੇ, ਕਿਉਂਕਿ ਮੈਨੂੰ ਵੇਖ ਕੇ ਜਿਹੜਾ ਵੀ ਆਪਦੇ ਘਰੇ ਬੈਠਾ ਉਹਨੂੰ ਉਹਨੂੰ ਪਤਾ ਲੱਗੇ ਯਾਰ ਅਸੀਂ ਘਰੇ ਬੈਠੇ ਆ ਵੀ ਵੀ MankirtAulakh ਹੋਣੀ ਗਰਾਊਂਡ 'ਚ ਆ ਕੇ ਮਿਹਨਤ ਕਰ ਸਕਦੇ ਆ, ਸਾਨੂੰ ਕੀ ਹੋਇਆ?
ਜੀ ਜੀ
ਕਿਉਂਕਿ ਅਸੀਂ ਬਹੁਤ ਜ਼ਿਆਦਾ ਥ੍ਰੈਟਾਂ 'ਚੋਂ ਗੁਜ਼ਰ ਰਹੇ ਹਾਂ। ਇੱਕ ਆਰਟਿਸਟ ਹੋਣ ਦੇ ਨਾਤੇ ਵੀ ਖੁੱਲ੍ਹੇਆਮ ਨਹੀਂ ਤੁਰ ਸਕਦੇ, ਠੀਕ ਹੈ। ਜੇ ਅਸੀਂ ਗਰਾਊਂਡ ਲੈਵਲ ਤੇ ਆ ਕੇ ਆਪਦੇ ਪੰਜਾਬ ਲਈ ਖੜ੍ਹ ਸਕਦੇ ਹਾਂ ਤੇ ਸਾਰਿਆਂ ਦਾ ਫਰਜ਼ ਆ ਖੜ੍ਹਨਾ। ਸੋ ਅਸੀਂ ਵੱਧ ਤੋਂ ਵੱਧ ਵੀਡੀਓ ਪੋਸਟ ਕਰ ਰਹੇ ਹਾਂ, ਚੀਜ਼ਾਂ ਕਰ ਰਹੇ ਹਾਂ ਵੀ ਇਹਨੂੰ ਵੇਖ ਕੇ ਜਿੰਨੇ ਵੀ ਸਾਡੇ ਨੌਜਵਾਨ ਬਾਹਰਲੇ ਦੇਸ਼ਾਂ 'ਚ ਨੇ ਉਹ ਹੋਣ, ਦਿੱਲੀ ਦੇ ਬਹੁਤ ਵੱਡੇ ਆਪਣੇ ਬਿਜ਼ਨਸਮੈਨ ਨੇ, ਠੀਕ ਆ, ਤੇ ਜਿੰਨੇ ਆਪਣੇ ਪੰਜਾਬੀ ਭਾਈਚਾਰੇ ਵਾਲੇ ਆ, ਸਾਰੇ ਗਰਾਊਂਡ ਲੈਵਲ ਤੇ ਆ ਕੇ ਆਪਣੇ ਲੋਕਾਂ ਦੇ ਨਾਲ ਖੜਨ।
ਅਸੀਂ ਦੇਖ ਰਹੇ ਤੁਸੀਂ ਮਾਤਾ ਨਾਲ ਅੱਜ ਆਏ, ਤੁਸੀਂ ਭਾਵੁਕ ਵੀ ਹੋ ਰਹੇ ਸੀ ਜਦ ਮੱਥਾ ਟੇਕਿਆ। ਅਸੀਂ ਦੇਖਿਆ ਵੀ ਉਹ ਜਿਹੜਾ ਸਮਾਂ ਜਿਹੜਾ ਤੁਸੀਂ ਦੇਖਿਆ, ਸ਼ਾਇਦ ਉਹ ਚੀਜ਼ ਤੁਸੀਂ ਜ਼ਹਿਨ 'ਚ ਉੱਦਾਂ ਹੀ ਘੁੰਮ ਰਹੀ ਹੋਣੀ, ਜਦੋਂ ਬੰਦਾ ਸੌਂਦਾ ਰਾਤ ਨੂੰ ਸੁਪਨੇ ਵੀ ਉਹ ਚੀਜ਼ ਆਉਂਦੀ ਜਿਹੜੀਆਂ ਮਾਤਾ ਤੁਹਾਡੇ ਨਾਲ ਜੱਫੀਆਂ ਪਾ ਪਾ ਕੇ ਤੁਹਾਨੂੰ ਪੁੱਤ ਕਹਿ ਰਹੀਆਂ ਸੀ, ਕੋਈ ਕਹਿ ਰਹੀ ਸੀ ਸਾਡੇ ਵਾਸਤੇ ਤੂੰ ਹੀ ਰੱਬ ਹੈਗਾ।
ਨਹੀਂ ਵੀਰੇ, ਗੱਲ ਗੱਲ ਐਵੇਂ ਹੈ ਨਾ, ਹੁਣ ਆਪਾਂ ਆਪਾਂ ਤਾਂ ਘਰੇ ਆਪਦੇ ਬੈੱਡਾਂ ਤੇ ਸੌ ਜਾਣਾ, ਹਨਾ।
ਜੀ ਜੀ
ਜਿਹੜੇ ਜਿਹੜੇ ਘਰ ਆ ਉੱਥੇ ਯਾਰ ਸੌਣ ਨੂੰ ਵਿਚਾਰਿਆਂ ਦੇ ਇੰਨਾ ਨਾ ਪਾਣੀ, ਉਹ ਕਿੱਥੇ ਸੌਣਗੇ, ਠੀਕ ਆ।
ਜੀ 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 ਜੀ
ਇੰਨਾ ਇੰਨਾ ਉੱਥੇ ਇਨਫੈਕਸ਼ਨ ਫੈਲਣਾ, ਠੀਕ ਆ।
ਜੀ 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 ਜੀ
ਹੁੰਦਲ ਸਾਹਿਬ ਆ ਜਾਓ ਅੱਜ ਨਾਲ ਰੂਪੇ, ਠੀਕ ਆ।
ਜੀ ਜੀ ਜੀ
ਸੋ ਸੋ ਇੰਨਾ, ਹਾਂਜੀ, ਹੈਲੋ ਹੈਲੋ ਹੈਲੋ, ਹਾਂ ਹਾਂ ਹਾਂਜੀ।
ਮੈਂ ਮੈਂ ਦੋ ਮੈਂ ਨਾ ਦੋ ਮਿੰਟ, ਮੈਂ ਗੁਰਦੁਆਰੇ ਆ, ਗੁਰਦੁਆਰੇ ਹੁਣੇ ਨਿਕਲਿਆ ਮੈਂ, ਇੱਕ ਮਿੰਟ 'ਚ ਬੱਸ ਗੱਡੀ ਬਸ। ਠੀਕ ਠੀਕ ਆ, ਠੀਕ ਆ, ਠੀਕ ਆ। ਭਾਜੀ ਨੂੰ ਕਿਹਾ ਮੈਂ ਨਾ ਗੁਰੂ ਘਰ ਆ, ਬਸ ਮੈਂ ਨਿਕਲ ਪਿਆ। ਠੀਕ ਆ, ਇੱਕ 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 ਮਿੰਟ ਜੀ, ਇੱਕ ਮਿੰਟ ਜੀ।
ਨੋਟਾਂ ਦੇ ਬੈਗ ਬਾਈ ਭਰ ਲਏ ਫਿਰ ਤੁਹਾਡੇ ਲੋਕ ਜਿਹੜੇ ਕਹਿੰਦੇ ਜਿਨ੍ਹਾਂ ਦੇ ਘਰ ਢਹਿ ਗਏ।
ਸਾਰਾ ਸਾਰਾ ਕੁਝ ਚਲੋ ਨੋਟ ਤਾਂ ਮਿਹਰ ਦਾਤੇ ਦੀ ਵੀ ਆਪ ਆਪਦੇ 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 ਲੋਕਾਂ ਹਨਾ, ਆਪਦੇ ਲੋਕ ਇੱਕ ਆਪਦੇ ਲੋਕਾਂ ਦੇ ਪਿਆਰ ਨਾਲ ਕਮਾਇਆ।
ਹਾਂਜੀ ਜੀ ਜੀ ਕੋਈ ਜੇ ਤੁਸੀਂ ਮੱਥਾ ਟੇਕਿਆ ਸਿੰਘ ਸ਼ਹੀਦਾਂ ਦੇ। ਜੀ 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 ਜੀ
ਮੇਰੇ ਚੱਪਲਾਂ ਕਿੱਥੇ? ਉਹ ਸ਼ੂ ਸ਼ੂ ਕਿਸੇ ਨੂੰ।
ਜੀ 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 ਜੀ
ਆਪਦੇ ਲੋਕਾਂ ਦੇ ਪਿਆਰ ਨਾਲ ਕਮਾਇਆ, ਠੀਕ ਆ, ਆਪਦੇ ਲੋਕਾਂ ਤੇ ਲਾਉਣਾ ਤੇ ਕੋਈ ਪਰਵਾਹ ਨਹੀਂ। ਸਾਰੀ ਉਮਰ ਆ, ਸਾਰੀ ਉਮਰ ਆ ਪੈਸਾ ਕਮਾਉਣ ਨੂੰ, ਬਥੇਰਾ ਕਮਾ ਲਾਂਗੇ, ਪਰ ਅੱਜ ਆਪਦੇ ਭਰਾਵਾਂ ਨਾਲ, ਆਪਦੇ ਪੰਜਾਬ ਨਾਲ ਖੜੀਏ।
ਜੀ ਜੀ ਬਾਈ ਕਿੰਨੇ ਟਰੈਕਟਰ ਹੈਗੇ? ਇੱਕ ਵਾਰ ਇੱਕ ਵਾਰ ਥੋੜੀ ਝਲਕ ਟਰੈਕਟਰਾਂ ਨਾਲ। ਰੂਪੇ ਬਾਈ, ਰੂਪੇ ਬਾਈ ਕੀ ਕਹਿਣਾ ਚਾਹੁੰਦੇ ਹੋ ਬਾਈ ਦੇ?
ਬਸ ਬਾਈ ਦੱਸ ਰਹੇ ਬਾਈ।
ਇੱਕ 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 ਮਿੰਟ,
ਆਰੇ ਆਰੂ,
ਹਾਂ ਪੁੱਤ, ਕਰਾਨੇ ਆ ਜਾਓ ਬਾਈ।
thank you, thank you, ਸਤਿ ਸ਼੍ਰੀ ਅਕਾਲ।
ਇੱਕ ਵੀਰੇ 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 ਤੇ ਕਿੰਨੇ ਬਾਈ ਟਰੈਕਟਰ ਹੁਣ ਫਿਰੋਜ਼ਪੁਰ ਨੂੰ ਵੱਲ ਮੂਵ ਕਰਨੇ ਜੀ?
ਹਾਂਜੀ ਹਾਂਜੀ ਹਾਂਜੀ, ਦਸ ਟਰੈਕਟਰਾਂ ਦੀ ਸੇਵਾ, ਠੀਕ ਆ।
ਜੀ ਜੀ। ਸੋ ਇਸ ਸਮੇਂ ਬਾਈ ਮਨਕੀਰਤ ਪਹੁੰਚੇ, ਦੇਖੋ ਦਸ ਟਰੈਕਟਰਾਂ ਜਿਹੜੀ ਸੇਵਾ ਬਾਈ ਨੇ ਕਿਹਾ ਸੀ, ਤਾਂ ਇਸ ਸਮੇਂ ਜਿਹੜੀ ਇਹ ਦਸ ਟਰੈਕਟਰ ਹੈ, ਇੱਕ ਵਾਰ ਸਾਈਡ ਤੋਂ ਅਸੀਂ ਜ਼ਰੂਰ ਦਿਖਾ ਦਿੰਦੇ ਹਾਂ ਬਾਈ।
ਹਾਂ, ਇੱਧਰ ਆ।
ਦੋ ਦੋ ਟਰੱਕ ਜਿਹੜੇ ਇਸ ਮੈਂ ਕਹਿਣਾ ਪਰਸਨ ਰਮੇਸ਼ ਨੂੰ ਕਹਾਂਗੇ ਇਸ ਸਾਈਡ ਤੋਂ ਇੱਕ ਤਸਵੀਰ ਜ਼ਰੂਰ ਬਾਈ ਹੋਰੀ ਜਿਹੜੇ ਪ੍ਰੀਤ ਟਰੈਕਟਰ ਹੈਗੇ ਨੇ, ਬਾਈ ਮਨਕੀਰਤ ਔਲਖ ਜਿਹੜੀ ਟੀਮ ਜਿਹੜੀ ਪੂਰਾ ਉੱਤੇ ਲਿਖਿਆ ਹੋਇਆ, ਤਾਂ ਇਹ ਝੋਟੇ ਜਿਹੜੇ ਇਸ ਸਮੇਂ ਜਿਹੜੇ ਕਿਸਾਨ ਦੇ ਨਾਲ ਖੜਨਗੇ। ਬਈ ਤੁਹਾਨੂੰ ਝੋਟਾ ਕਹਿੰਦੇ ਨੇ, ਕਹਿੰਦੇ ਸਾਡੇ ਵਾਸਤੇ ਇਹੀ ਝੋਟਾ ਹੈਗਾ ਜਿਹੜਾ ਕਿਸਾਨ।
ਸਾਂਢ ਹੈ ਜੀ ਸਾਡਾ ਝੋਟਾ ਹੈਗਾ।
ਹਾਂ ਹਾਂ, ਨਹੀਂ ਨਹੀਂ ਮੈਂ
ਰੂਪਾ ਬਾਈ ਕਹਿੰਦਾ ਸਾਨ ਹੈ ਝੋਟਾ ਨੇ।
ਹਾਂ ਹਾਂ ਬਾਈ ਯਾਰ, ਇੰਨਾ ਕੰਮ ਕਰਨਾ ਯਾਰ, ਤੁਹਾਨੂੰ ਪਤਾ ਤੁਰ ਕੇ ਨਿਕਲਣਾ, ਇੰਨੇ ਫੀਲਡ 'ਤੇ ਧਮਕੀਆਂ, ਸਾਰਾ ਕੁਝ ਚੱਲਦਾ।
ਨਹੀਂ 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 ਨਹੀਂ, ਆਪਦਾ ਆਪਦਾ ਹਾਂ ਹਾਂ ਸੋ ਸਾਰਾ
ਜੀ ਜੀ
ਫਿਰ ਤੁਹਾਨੂੰ ਪਤਾ ਹੀ ਹੈ ਵੀਰੇ ਕਿਹੜੇ ਲੈਵਲ ਦਾ ਤੁਰ ਕੇ ਜਾਣਾ ਪੈਂਦਾ, ਉਹ ਬੰਦੇ ਦੇ ਬੀਤਦੀ ਜਿਵੇਂ ਜਾਂਦਾ।
ਆ ਰੂਪੇ ਬੰਨੇ ਦਾ ਸੋਲਿਡ ਆ ਨਾ, ਕੋਈ ਕੋਈ ਦਿੱਕਤ ਤਾਂ ਨਹੀਂ ਨਾ?
ਹਾਂਜੀ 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 ਬਾਈ, ਨਹੀਂ ਨਹੀਂ ਓਕੇ ਬਾਈ।
ਪਰ ਉਹਨੂੰ ਕਹੋ ਟਰੱਕ ਤਾਂ ਵੀ ਸਲੋ ਹੀ ਚਲਾਵੇ, ਹਨਾ
ਹੂੰ ਹੂੰ
ਹਾਂਜੀ ਹਾਂਜੀ ਬਾਈ, ਆਰਾਮ ਨਾਲ ਜਾ ਰਹੇ ਬੰਦੇ।
ਹਨਾ।
ਹੂੰ ਹੂੰ
ਹਾਂ ਹਾਂ, ਠੀਕ ਆ।
ਆਖਰੀ ਬਈ ਪ੍ਰਮਾਤਮਾ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਲੋਕ ਜਿਹੜੇ ਕਹਿੰਦੇ ਬਣੀ ਰਹੇ, ਤੇ ਆਖਰੀ ਤੁਹਾਡਾ ਕੀ ਮੈਸੇਜ ਕੀ ਹੈਗਾ ਪੂਰੇ? ਚਲੋ ਇੱਕ ਵਾਰੀ ਵਾਹਿਗੁਰੂ ਦਾ ਜਿਹੜਾ ਦੇਖੋ ਸੁਹਾਣਾ ਸਾਹਿਬ ਵਿਖੇ ਪਹੁੰਚੇ ਨੇ ਬਾਈ ਹੋਰੀ, ਤੇ ਇਸ ਸਮੇਂ ਪ੍ਰੀਤ ਟਰੈਕਟਰ ਜਿਹੜਾ ਕਿ ਬਾਈ ਵੱਲੋਂ ਕਿਹਾ ਸੀ ਕਿ ਅਸੀਂ ਲਗਾਤਾਰ ਜਿਵੇਂ ਜਿਵੇਂ ਸੇਵਾ ਸ਼ੁਰੂ ਹੋਏਗੀ। ਸੋ ਰੂਪਾ ਬਾਈ, ਇਹ ਇਹ ਕਿੰਨੇ ਦਸ ਟਰੈਕਟਰ ਹੈਗੇ ਆ?
ਦਸ ਟਰੈਕਟਰ ਹੈ ਜੀ ਇਹ ਜਿਹੜੇ ਅੱਜ ਫਿਰੋਜ਼ਪੁਰ ਜਾ ਰਹੇ ਨੇ।
ਜੀ ਜੀ ਹੂੰ ਹੂੰ
ਉਹ ਮਨਕੀਰਤ ਬੈਠ ਗਿਆ, ਸਵੇਰ ਦਾ ਵਿਚਾਰਾ ਲੱਗਿਆ ਹੋਇਆ, ਤਿਆਰੀ ਕਰਾ ਕੇ ਲਿਆਇਆ, ਸਾਰਾ ਕੁਝ ਕਰਕੇ ਇਹੀ ਲੱਗਿਆ ਹੋਇਆ।
ਹੂੰ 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 ਬਿਲਕੁਲ ਬਿਲਕੁਲ, ਇੱਕ ਤਸਵੀਰ ਵੀ ਅਸੀਂ ਜ਼ਰੂਰ ਬਾਈ ਉਹਨਾਂ ਦੇ ਨਾਲ ਇਸ ਸਮੇਂ ਟਰੈਕਟਰ ਤੇ ਸਵੇਰੇ
ਨਹੀਂ ਹਿੱਲਦਾ ਤਾਂ ਨਹੀਂ ਟਰੈਕਟਰ ਹੈ ਨਾ?
ਨਹੀਂ ਨਹੀਂ ਹਿਲਦਾ ਨਹੀਂ, ਪਰਫੈਕਟ ਆ, ਜੰਗਾਲ ਲੱਗੇ ਹੋਏ ਵਿੱਚ,
ਹਿੱਲਦਾ ਨਹੀਂ, ਪਰ ਉਹ ਨਾ ਕਰੀ ਛੇੜਖਾਨੀ ਨਾ ਕਰੀ, ਰੱਸੀ ਪਾਏ ਹੋਏ।
ਬਸ ਠੀਕ ਆ, ਪੂਰਾ ਪੂਰਾ ਸੋਲਿਡ ਬੰਨਿਆ ਆ ਜੀ।
ਸੋ ਇੱਕ ਬਾਈ ਜਕਾਰਾ ਜ਼ਰੂਰ ਲਗਾ ਦਿਓ ਇੱਕ ਵਾਹਿਗੁਰੂ ਜੀ ਖਾਲਸਾ।
ਹਾਂ ਹਾਂ, ਹਾਂਜੀ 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 ਹਾਂਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੋ ਜਕਾਰਿਆਂ ਦੇ ਨਾਲ ਜ਼ਰੂਰ ਧਰਤੀ ਗੂੰਜ ਰਹੀ ਹੈ, ਜਿੱਥੇ ਅੱਜ ਬਾਈ
ਆ ਨਾਲ ਨਾਲ ਰੁਕ ਨਾਲ ਇੱਕ ਆਹਾ।
ਬਾਈ ਹੋਰੀ ਜਿੱਥੇ ਅੱਜ ਵੱਡੀ ਸੇਵਾ ਜਿਹੜੀ ਅੱਜ ਹੜ੍ਹ ਪੀੜਤ ਜਿਹੜੇ ਲੋਕਾਂ ਦੇ ਹੰਝੂਆਂ ਤੇ ਜ਼ਰੂਰ ਮਰਹਮ ਲੱਗੇਗੀ, ਜਿਹੜੇ ਬਾਈ ਹੋਰਾਂ ਦੀ ਅੱਜ ਜਿਹੜੀ ਸੇਵਾ ਹੈਗੀ, ਸੇਵਾ ਦਾ ਅਸੀਂ ਇਸ ਸੇਵਾ ਦਾ ਕੀ
ਸਤਿ ਸ਼੍ਰੀ ਅਕਾਲ। ਲੀਆਂ ਚਲੋ ਬਸ ਬਸ ਠੀਕ ਆ ਜੀ, ਅਸੀਂ ਤੁਰਨ ਲੱਗੇ ਹਾਂ ਹੁਣ
ਨਹੀਂ ਨਹੀਂ ਠੀਕ ਹੈ ਬਾਈ, ਇਹ ਰੋਡ ਬੰਦ ਹੈ ਜੀ, ਉੱਥੋਂ ਬੰਦ ਹੈ।
ਜੀ ਹੂੰ ਹੂੰ
ਫਿਰੋਜ਼ਪੁਰ ਨੂੰ, ਠੀਕ ਆ। ਤੇ ਅਸੀਂ ਇਹ ਆਪਣੇ ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਵਾਲਿਆਂ ਨੂੰ ਟਰੈਕਟਰ, ਠੀਕ ਆ, ਅਸੀਂ ਸੇਵਾ ਲਈ ਚੱਲੇ ਆ, ਠੀਕ ਆ।
ਜੀ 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 ਜੀ
ਸੋ ਮੇਰੀ ਇੱਕੋ ਬੇਨਤੀ ਆ ਮੇਰੇ ਪੰਜਾਬ ਦੇ ਸਾਰੇ ਭਰਾਵਾਂ ਨੂੰ, ਠੀਕ ਆ, ਆਹ ਟਾਈਮ ਆ ਪੰਜਾਬ ਨਾਲ ਖੜਨ ਦਾ।
ਜੀ ਜੀ
ਸੋ ਮਹੀਨਾ ਦੋ ਮਹੀਨੇ ਕੰਮਕਾਰ ਕੋਈ ਨਾ, ਕੰਮਕਾਰ ਵੀ ਕਰੀ ਚੱਲੋ, ਪਰ ਦਸ ਦਿਨਾਂ 'ਚ ਜੇ ਇੱਕ ਗੇੜਾ ਦੋ ਗੇੜੇ ਲੱਗਦੇ ਆ, ਸੋ ਜ਼ਰੂਰ ਲਾਓ।
ਜੀ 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 ਹੂੰ
ਤੇ ਆਪਣੇ ਪੰਜਾਬ ਨਾਲ, ਆਪਣੇ ਪੰਜਾਬੀਅਤ ਨਾਲ ਖੜਨਾ ਸਾਡਾ ਫਰਜ਼ ਆ।
ਹੂੰ
ਮੈਂ ਪਹਿਲਾਂ ਵੀ ਕਹਿੰਦਾ ਸੀ, ਸਾਡੀ ਮਾਂ, ਆਪਣੀ ਮਾਂ ਨੂੰ ਅਸੀਂ ਮਾਂ ਨਹੀਂ ਕਹਿਣਾ, ਫਿਰ ਕਿਸੇ ਦੀ ਕੀ ਲੱਗਦੀ ਹੈ ਨਾ।
ਜੀ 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 ਬਿਲਕੁਲ ਬਿਲਕੁਲ
ਤੇ ਸੋ ਇੰਨੇ ਨਾਲ ਹੀ ਇੱਥੋਂ ਪਹਿਲਾਂ ਅਸੀਂ ਆ ਬਾਬਾ ਪਰਮਜੀਤ ਸਿੰਘ ਜੀ, ਠੀਕ ਆ, ਹਾਂ, ਹੰਸਾਲੀ ਸਾਹਿਬ ਤੋਂ ਮੱਥਾ ਟੇਕ ਕੇ ਤੇ ਟਰੈਕਟਰਾਂ ਦਾ ਫਿਰ ਹੁਣ ਆਪਣਾ ਸੋਹਾਣਾ ਸਾਹਿਬ ਤੋਂ ਹੁਣ ਅਸੀਂ ਟਰੈਕਟਰ ਇੱਥੋਂ ਬਾਬਿਆਂ ਦਾ, ਮੰਨ ਲਓ ਬਾਬਿਆਂ ਦਾ ਬਾਬਿਆਂ ਦੇ ਬਾਬਿਆਂ ਤੋਂ ਅਰਦਾਸ ਕਰਾ ਕੇ ਸੋ ਟਰੈਕਟਰ ਰਵਾਨਾ ਕਰ ਰਹੇ ਆ, ਠੀਕ ਆ।
ਜੀ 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 ਹੂੰ ਹੂੰ
ਤੇ ਸੰਤ ਮਹਾਂਪੁਰਸ਼ਾਂ ਕੋਲ ਤੇ ਬਾਬਾ ਸਤਨਾਮ ਸਿੰਘ ਜੀ ਆਪਣਾ ਗੁਰੂ ਕੇ ਬਾਗ ਵਾਲਿਆਂ ਕੋਲੇ ਸੇਵਾ ਕਰ ਰਹੇ ਆ ਦਸ ਟਰੈਕਟਰਾਂ ਦੀ।
ਹੂੰ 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 ਹੂੰ
ਤੇ ਇੰਨੇ ਨਾਲ ਹੀ ਜਕਾਰਾ ਛੱਡਦੇ ਆ।
ਇੱਕ ਜਕਾਰਾ ਛੱਡ ਦੋ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਚਲੋ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿਆਰ ਜਿਹੜਾ ਕਿ ਸਮੇਂ ਪਬਲਿਕ ਦੇ ਵੱਲੋਂ ਮਨਕੀਰਤ ਬਾਈ ਨੂੰ ਦਿੱਤਾ ਜਾ ਰਿਹਾ, ਇਸ ਪਿਆਰ ਦੇ ਸਦਕਾ ਅੱਜ ਮਨਕੀਰਤ ਬਾਈ ਦਸ ਟਰੈਕਟਰਾਂ ਦੀ ਫਿਰ ਸੇਵਾ ਜਿਹੜੀ ਕਿ ਜ਼ਰੂਰ, ਮੈਂ ਕੈਮਰਾ ਪਰਸਨ ਰਮੇਸ਼ ਜਿਹੜੇ ਮੇਰੇ ਨਾਲ ਲਗਾਤਾਰ ਕਵਰੇਜ ਕਰ ਰਹੇ ਨੇ, ਅਸੀਂ ਪੂਰੀ ਟੀਮ ਹਮੇਸ਼ਾ ਬਾਈ ਦੇ ਨਾਲ। ਤਾਂ ਇਸ ਸਮੇਂ ਬਾਈ ਬਾਈ ਹੋਰਾਂ ਦੀ ਇੱਕ ਅਨੋਖੀ ਜਿਹੜੀ ਤਸਵੀਰ ਹੈਗੀ ਹੈ, ਦੇਖੋ ਬਾਈ ਜਿਨ੍ਹਾਂ ਨੂੰ ਜਿਹੜਾ ਦਰਦ ਹੁੰਦਾ ਉਹ ਜ਼ਰੂਰ ਸਮਝਦੇ ਨੇ। ਦੇਖੋ ਇਹ ਤਸਵੀਰ ਜ਼ਰੂਰ ਬਾਈਆਂ ਦੀ ਜਿਹੜੀ ਜਿਹੜਾ ਇੱਕ ਇਨਸਾਨੀਅਤ ਹੁੰਦੀ ਹੈ, ਜਿਸ ਨੂੰ ਦਰਦ ਹੁੰਦਾ ਹੈ ਉਹੀ ਉਹ ਸਮਝਦਾ। ਤੇ ਬਾਈ ਮਨਕੀਰਤ ਔਲਖ ਦੀ ਇਸ ਟੀਮ ਦੀ ਅਸੀਂ ਸੋ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਤੇ ਵੇਖੋ ਬਾਬਿਓ ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ ਦਾ ਬਹੁਤ ਧੰਨਵਾਦ ਹੈ। ਬਾਈ ਜੀ ਨੇ ਟਰੈਕਟਰ ਸੇਵਾ 'ਚ ਰੱਖੇ ਨੇ ਜੀ ਬਾਈ ਜੀ, ਤੇ ਮਹਾਰਾਜ ਚੜ੍ਹਦੀਆਂ ਕਲਾ 'ਚ ਰੱਖੇ ਬਾਈ ਜੀ ਨੂੰ।
ਹੂੰ ਹੂੰ ਬਿਲਕੁਲ ਬਿਲਕੁਲ। ਸੋ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੇ ਕੀਤੀਆਂ ਨੇ, ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ ਸਿੰਘ ਸੁਹਾਣਾ ਸਾਹਿਬ ਤੋਂ।